ਏਦਾਂ ਕਹਿਣ ਨਾਲ ਨਹੀਂ ਸਿੱਖ ਹੋ ਜਾਣਾ ਸੀ, ਮਨਾਉਣ ਨਾਲ ਨਹੀਂ ਸਿੱਖ ਹੋ ਜਾਣਾ। ਅੱਜ ਮੈਂ ਵੀ ਪਿੱਛੇ ਮੈਂ ਗਿਆ ਤੇ ਬੜੇ ਲੰਗਰ ਲੱਗੇ ਸੀ ਤੇ ਉਹ ਦੁੱਧ ਦਾ ਲੰਗਰ ਲੈ ਆਏ। ਕਹਿੰਦੇ ਮੋਤੀ ਮਹਿਰੇ ਜੀ ਨੇ ਦੁੱਧ ਪਿਆਇਆ ਸੀ ਛੋਟੇ ਸਾਹਿਬਜ਼ਾਦੇ ਨੂੰ।
ਛੋਟੇ ਸਾਹਿਬਜ਼ਾਦੇ।
ਤੇ ਅਸੀਂ ਦੁੱਧ ਦਾ ਲੰਗਰ ਲਾਇਆ, ਦੁੱਧ ਪਿਆਂਦੇ ਸੀ। ਉਹ ਬੱਚੇ ਸਿਰ ਉਹਨਾਂ ਦੇ ਗੁੰਮ ਸੀ, ਹਨਾ, ਕੇਸ ਕਤਲ ਕੀਤੇ ਸੀ। ਹੁਣ ਦੇਖੋ ਨਾ, ਸਿੱਖੀ ਚ ਕੇਸਾਂ ਨੂੰ ਇਹ ਨਹੀਂ ਕਹਿੰਦੇ ਕੇਸ ਕਟਾਏ ਨੇ, ਕਹਿੰਦੇ ਸਿੱਖ ਨੇ ਕੇਸ ਕਤਲ ਕੀਤੇ, ਕਤਲ ਦੇ ਬਰਾਬਰ ਹੈ। ਤੇ ਉਹ ਮੇਰੇ ਕੋਲ ਆਏ ਦੁੱਧ ਲੈ ਕੇ, ਮੈਂ ਕਿਹਾ, ਯਾਰ ਦੁੱਧ ਨਾ ਪਿਆਓ, ਤੁਸੀਂ ਐਵੇਂ ਕਰੋ, ਤੁਸੀਂ ਸਾਹਿਬਜ਼ਾਦਿਆਂ ਵਰਗੇ ਬਣ ਜਾਓ, ਸਾਹਿਬਜ਼ਾਦਿਆਂ ਵਰਗੇ ਬਣ ਜਾਓ। ਮੋਤੀ ਮਹਿਰੇ ਨੇ ਦੁੱਧ ਪਿਆਇਆ ਸੀ ਤੇ ਉਹਨੇ ਦੁੱਧ ਦੀ ਕੀਮਤ ਕੀ ਦਿੱਤੀ ਸੀ? ਉਹਨੇ ਕੀਮਤ ਕੀ ਦਿੱਤੀ? ਸਾਰਾ ਉਹਦਾ ਪਰਿਵਾਰ ਵੇਲਣੇ 'ਚ ਪੀੜ ਦਿੱਤਾ ਸੀ। ਗਲਾਸ ਦੁੱਧ ਦੀ ਕੀਮਤ ਚੁਕਾਈ ਸੀ ਉਹਨੇ, ਪਰ ਉਹਨੇ ਵੀ ਧਰਮ ਨਹੀਂ ਸੀ ਛੱਡਿਆ। ਉਹਨੇ ਵੀ ਨਹੀਂ ਸੀ ਕਿਹਾ ਵੀ ਮੈਨੂੰ ਮਾਫੀ ਦੇ ਦਿਓ, ਮੈਂ ਗਲਾਸ ਦੁੱਧ ਦਾ ਪਿਆ ਬੈਠਾ ਵਾਂ, ਮੈਨੂੰ ਮਾਫੀ ਦੇ ਦਿਓ, ਹੱਥ ਜੋੜ ਕੇ ਉਹਨੇ ਨਹੀਂ ਕਿਹਾ। ਉਹਨੇ ਕਿਹਾ, ਪਿਆ ਠੀਕ ਹੈ, ਪਿਆ, ਮੇਰਾ ਧਰਮ ਸੀ, ਮੈਂ ਪਿਆਉਣਾ ਸੀ। ਉਹਨੇ ਵੀ ਨਿਭਾ ਕੇ ਦੱਸੀ ਸਿੱਖੀ। ਤੇ ਉਹਨਾਂ ਕੋਲੋਂ ਆਪਾਂ ਸਿੱਖਣਾ। ਉਹ ਮੈਨੂੰ ਕਹਿੰਦੇ ਅੱਗੋਂ ਪਤਾ ਕੀ ਕਹਿੰਦੇ? ਕਹਿੰਦੇ, ਆ ਜਾਓ ਯਾਰ, ਬਾਬਾ ਤੇ ਪੁੱਠੀਆਂ ਹੀ ਗੱਲਾਂ ਕਰਦਾ। ਬਾਬਾ ਪੁੱਠੀਆਂ ਗੱਲਾਂ ਕਰਦਾ? ਦੁੱਧ ਪਿਆ ਕੇ ਸਿੱਖੀ ਮਿਲ ਜੂਗੀ? ਦੁੱਧ ਪਿਆ ਕੇ ਗੁਰੂ ਖੁਸ਼ ਹੋ ਜਾਏਗਾ? ਕਿਹਨੂੰ ਪਏ ਦੁੱਧ ਪਿਆਂਦੇ ਹੋ? ਕਿੱਥੇ ਨੇ ਹੁਣ ਸਾਹਿਬਜ਼ਾਦੇ? ਦੁੱਧ ਪਿਆਣਾ ਤੇ ਪਹਿਲਾਂ ਸਾਹਿਬਜ਼ਾਦਿਆਂ ਵਰਗੇ ਆਪ ਹੋ ਜਾਓ ਨਾ। ਦੁੱਧ ਜਿਹਨੂੰ ਪਿਆਣਾ ਉਹ ਵੀ ਅੱਗੇ ਸਾਹਿਬਜ਼ਾਦਿਆਂ ਵਰਗਾ ਹੋਵੇ ਨਾ, ਉਹਦੇ ਅੱਗੇ ਗਲਾਸ ਕਰੋ, ਤੁਹਾਨੂੰ ਯਾਦ ਆ ਜਾਊਗਾ। ਬੱਚੇ, ਤੁਸੀਂ ਆਪਣੇ ਬੱਚਿਆਂ ਨੂੰ, ਗੁਰੂ ਸਾਹਿਬ ਨੇ ਕਿਹਾ ਸੀ ਵੀ ਜਦੋਂ ਤੁਸੀਂ ਗੁਰਦੁਆਰੇ ਆਪਣੇ ਬੱਚੇ ਲੈ ਕੇ ਆਓਗੇ ਨਾ, ਤਿਆਰ ਬਰ ਤਿਆਰ ਕਰਕੇ, ਮੈਂ ਇਹਨਾਂ ਚੋਂ ਆਪਣਾ ਅਜੀਤ ਸਿੰਘ ਦੇਖਾਂਗਾ, ਜੁਝਾਰ ਸਿੰਘ ਦੇਖਾਂਗਾ, ਜ਼ੋਰਾਵਰ ਦੇਖਾਂਗਾ, ਫਤਿਹ ਸਿੰਘ ਦੇਖਾਂਗਾ। ਇਹ ਸਿੱਖਣਾ ਹੈ ਵੀ ਆਪਣੇ ਬੱਚਿਆਂ ਨੂੰ ਜ਼ੋਰਾਵਰ ਬਣਾਉਣਾ ਹੈ, ਆਪਣੇ ਬੱਚੇ ਨੂੰ ਫਤਿਹ ਸਿੰਘ ਵਰਗਾ ਬਣਾਉਣਾ ਹੈ, ਆਪਣਾ ਸਰੂਪ ਗੁਰੂ ਵਰਗਾ ਬਣਾਉਣਾ ਹੈ। ਉਹ ਪੜ੍ਹਨ ਨਾਲ ਨਹੀਂ ਹੋਣਾ। ਇੱਥੇ ਸਾਡੇ ਪਿੰਡ ਵੀ ਉਹ ਕਰਦੇ ਨੇ ਪ੍ਰਭਾਤ ਫੇਰੀ। ਤੇ ਉਹ ਇੱਥੇ ਸਾਡੇ ਗੇਟ ਅੱਗੇ ਆ ਗਏ ਤੇ ਕਹੀ ਜਾਣਾ, "ਖੰਡੇ ਦਾ ਅੰਮ੍ਰਿਤ ਪੀ ਲੈ ਜੇ ਮਿਲਣਾ ਬਾਜਾਂ ਵਾਲੇ ਨੂੰ।" ਮੈਂ ਬਾਹਰ ਨਿਕਲਿਆ, ਮੈਂ ਬੂਹਾ ਖੋਲ੍ਹਿਆ, ਮੈਂ ਕਿਹਾ, "ਜੀ ਆਇਆਂ ਨੂੰ, ਲਿਆਓ ਜਿਹੜੀ ਬਾਲਟੀ ਲਿਆਇਓ ਅੰਮ੍ਰਿਤ ਦੀ ਬਣਾ ਕੇ, ਪਹਿਲਾਂ ਆਪ ਪੀ ਲਓ, ਤੁਹਾਡੇ ਤੇ ਇੱਕ ਵੀ ਅੰਮ੍ਰਿਤਧਾਰੀ ਨਹੀਂ।" ਇਹ ਕਹਿਣ ਨਾਲ ਥੋੜ੍ਹੀ ਖੰਡੇ ਦਾ ਅੰਮ੍ਰਿਤ ਪੀ ਲਓ ਜੇ ਮਿਲਣਾ ਬਾਜਾਂ ਵਾਲੇ ਨੂੰ। ਕਿਹਨੂੰ ਕਹਿੰਦੇ ਪਏ ਹੋ? ਅਸੀਂ ਤੇ ਪਹਿਲਾਂ ਹੀ ਛਕਿਆ ਹੈ। ਸਾਡੇ ਬੂਹੇ ਅੱਗੇ ਆ ਕੇ ਤੁਸੀਂ ਚੀਕਾਂ ਮਾਰਦੇ ਪਏ ਹੋ, "ਖੰਡੇ ਦਾ ਅੰਮ੍ਰਿਤ ਪੀ ਲੈ।" ਅਸੀਂ ਤੇ ਛਕਿਆ ਹੈ। ਇਹ ਤੁਸੀਂ ਪੀ ਲਓ ਨਾ ਜਿਹੜੇ ਲੈ ਕੇ ਆਏ ਹੋ। ਤੇ ਇਸ ਮਹੀਨੇ ਤੋਂ ਉਹਨਾਂ ਦੇ ਜੀਵਨ ਤੋਂ ਇਹੋ ਹੀ ਸਿੱਖਿਆ ਲੈਣੀ ਹੈ ਵੀ ਉਹਨਾਂ ਵਰਗੇ ਬਣਨਾ ਹੈ। ਤਿਸ ਹੀ ਜੈਸੀ ਥੀ ਰਹਾਂ, ਜਪ ਜਪ ਹਿਰਦੇ ਮੁਰਾਰ। ਰੱਬ ਵਰਗੇ ਹੀ ਬਣ ਜਾਵਾਂ ਹਿਰਦੇ ਵਿੱਚ ਜਪ ਜਪ ਕੇ ਗੁਰੂ, ਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪ ਜਪ ਦੇ ਰੱਬ ਵਰਗੇ ਹੀ ਬਣ ਜਾਈਏ। ਉਹਨਾਂ ਦੀ ਯਾਦ ਵਿੱਚ ਉਹਨਾਂ ਦਾ ਦਿਨ ਮਨਾਉਂਦੇ ਮਨਾਉਂਦੇ ਛੋਟੇ ਸਾਹਿਬਜ਼ਾਦਿਆਂ ਵਰਗੇ ਹੀ ਬਣ ਜਾਈਏ। ਬਸ ਸੀਸ ਚਲੇ ਜਾਏ ਕੋਈ ਗੱਲ ਨਹੀਂ, ਸਿੱਖੀ ਨਾ ਜਾਏ।
ਮਰ ਤੇ ਜਾਣਾ ਹੀ ਹੈ। ਮੈਂ ਹੁਣ 70 ਸਾਲ ਦਾ, 72 ਸਾਲ ਦਾ ਹੋ ਗਿਆ, ਹੁਣ ਨਹੀਂ ਮਰਨਾ ਮੈਂ। ਜੇ 60 ਸਾਲ ਪਹਿਲਾਂ ਮਰ ਗਿਆ ਹੁੰਦਾ ਫਿਰ ਸਗੋਂ ਚੰਗਾ ਸੀ, ਪਤਾ ਨਹੀਂ ਕਿੰਨੇ ਦੁੱਖਾਂ ਤੋਂ ਬਚ ਗਿਆ ਹੁੰਦਾ। ਘੱਟ ਤੋਂ ਘੱਟ ਗੁਰੂ ਦੇ ਦਰ ਤੇ ਤੇ ਪ੍ਰਵਾਨ ਹੋ ਜਾਂਦੇ। ਗੱਲ ਇਹ ਆ ਵੀ ਸਾਨੂੰ ਗੁਰੂ ਉੱਥੇ ਜਾਂਦਿਆਂ ਨੂੰ ਜੀ ਆਇਆਂ ਕਹੇ, ਛਿੱਤਰ ਲੈ ਕੇ ਨਾ ਬੈਠਾ ਹੋਵੇ। ਮਸੰਦ ਸਾੜੇ ਸੀ ਉਹਨੇ ਖੂਹ 'ਚ। ਉੱਥੇ ਅਜੇ ਵੀ ਖੂਹ ਹੈਗਾ ਅਨੰਦਪੁਰ ਸਾਹਿਬ।
ਹੈਗਾ ਮਸੰਦਾਂ ਦਾ।
ਹਾਂ, ਹੈਗਾ ਨਾ। ਤੇ ਸਾੜਨੇ ਉਹਨੇ ਹੁਣ ਵੀ ਨੇ। ਅੱਗੇ ਇੱਥੇ ਸਾੜੇ ਸੀ ਉਦੋਂ, ਤੇ ਹੁਣ ਮੇਰੇ ਵਰਗੇ ਮਸੰਦਾਂ ਨੂੰ ਉੱਥੇ ਸਾੜਨਾ ਉਹਨੇ। ਇਹ ਨਾ, ਇਹ ਉੱਥੇ ਗੁਰੂ ਸ਼ਾਬਾਸ਼ ਦੇ, ਆ ਮੇਰਾ ਪੁੱਤਰ ਮਾਈ ਖਾਟ ਆਇਓ ਘਰ ਪੂਤਾ, ਇਹ ਪੁੱਤਰ ਮੇਰਾ ਖੱਟ ਕੇ ਆਇਆ ਹੈ, ਹੈ ਨਾ? ਤੂੰ ਗੁਰੂ ਵਰਗੇ ਬਣਨਾ, ਗੁਰੂ ਦੇ ਬੱਚਿਆਂ ਵਰਗੇ ਬਣਨਾ। ਇਸ ਮਹੀਨੇ ਤੋਂ ਮੈਨੂੰ ਬਾਹਲੀਆਂ ਨਹੀਂ ਇਤਿਹਾਸ ਜਾਂ ਬਾਹਲਾ ਇਹਦਾ ਕੋਈ ਬਹੁਤਾ ਗਿਆਨ ਨਹੀਂ, ਪਰ ਮੈਨੂੰ ਇੰਨਾ ਪਤਾ ਹੈ ਵੀ ਜੇ ਉਹਨਾਂ ਵਰਗੇ ਬਣ ਜਾਂਗੇ, ਉਹਨਾਂ ਵਰਗੀ ਦ੍ਰਿੜਤਾ ਹੋਵੇ। ਵੇਖੋ ਨਾ ਬਾਣੀ 'ਚ ਕੀ ਲਿਖਿਆ ਹੈ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉਹ ਤੇ 5 ਸਾਲ ਦੇ ਸੀ ਧਰੂ ਤੇ ਪ੍ਰਹਿਲਾਦ, ਉਹਨਾਂ ਦੀ ਉਮਰ ਤੇ ਸਿਰਫ 5 ਸਾਲ ਸੀ। ਹਾਂਜੀ। ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਮਹਾਰਾਜ ਕਹਿੰਦੇ ਉਹਨਾਂ ਕੋਲੋਂ ਸਿੱਖ ਲਾ, 5 ਸਾਲ ਦੇ ਬੱਚਿਆਂ ਕੋਲੋਂ ਸਿੱਖ ਲਾ। ਉਹ ਮਹਾਰਾਜ ਕਹਿੰਦੇ ਫਤਿਹ ਸਿੰਘ ਕੋਲੋਂ ਸਿੱਖ ਲਾ, ਜੋਰਾਵਰ ਸਿੰਘ ਕੋਲੋਂ ਸਿੱਖ ਲਾ, ਸਿੱਖੀ ਕਿਵੇਂ ਨਿਭਾਣੀ ਏ। ਤੂੰ ਫਤਿਹਗੜ੍ਹ ਸਾਹਿਬ ਆ ਰਿਹਾ, ਘੱਟ ਤੋਂ ਘੱਟ ਦੇਖਣਾ ਮੈਂ ਫਤਿਹਗੜ੍ਹ ਸਾਹਿਬ ਚੱਲਿਆ ਵਾਂ। ਇਹਦਾ ਮਤਲਬ ਇਹ ਨਹੀਂ ਮੈਂ ਕਹਿ ਰਿਹਾ ਵੀ ਫਤਿਹਗੜ੍ਹ ਸਾਹਿਬ ਨਾ ਜਾਓ। ਅਰੇ ਜਾਓ, ਉਹਨਾਂ ਵਰਗੇ ਬਣਨ ਲਈ ਜਾਓ, ਉਹਨਾਂ ਦੇ ਤਰਲਾ ਕੱਢੋ, ਉਹਨਾਂ ਦੇ ਚਰਨਾਂ ਤੇ ਪੈ ਕੇ ਹਾੜੇ ਕੱਢੋ, ਸਾਨੂੰ ਵੀ ਕੋਈ ਕਿਣਕਾ ਦੇ ਦਿਓ ਆਪਣੇ ਵਰਗਾ, ਆਪਣੀ ਦ੍ਰਿੜਤਾ ਵਿੱਚੋਂ ਸਾਨੂੰ ਵੀ ਉਹ ਦ੍ਰਿੜਤਾ ਦੇ ਦਿਓ ਜਿਹੜੀ ਦ੍ਰਿੜਤਾ ਤੁਹਾਡੇ ਕੋਲ ਸੀ ਸਿੱਖੀ ਨਿਭਾਉਣ ਦੀ। ਜੋ ਪ੍ਰੇਮ ਤੁਹਾਡੇ ਕੋਲ ਸੀ, ਜੋ ਪਿਆਰ ਤੁਹਾਡੇ ਕੋਲ ਸੀ ਸਿੱਖੀ ਲਈ, ਉਹ ਸਾਡੇ ਅੰਦਰ ਵੀ ਪੈਦਾ ਹੋ ਜਾਵੇ। ਜੋ ਪਿਆਰ ਮਾਤਾ ਗੁਜਰੀ ਕੋਲ ਸੀ, ਅੱਜ ਦੀਆਂ ਮਾਵਾਂ ਕੋਲ ਵੀ ਉਹ ਪਿਆਰ ਪੈਦਾ ਹੋ ਜਾਵੇ, ਉਹ ਆਪਣੇ ਬੱਚਿਆਂ ਨੂੰ ਫਤਿਹ ਸਿੰਘ ਵਰਗਾ, ਜੋਰਾਵਰ ਸਿੰਘ ਵਰਗਾ ਬਣਾ ਕੇ ਤਿਆਰ ਕਰਨ। ਇੱਕ ਦਾਦੀ ਕਹੇ ਮੇਰਾ ਇਹ ਜੋਰਾਵਰ ਹੈ, ਇੱਕ ਦਾਦੀ ਕਹੇ ਮੇਰਾ ਇਹ ਫਤਿਹ ਸਿੰਘ ਹੈ। ਪਰ ਅੱਜ ਕੀ ਦੱਸੀਏ, ਕੀ ਕਰੀਏ? ਤਾਂ ਉੱਥੋਂ ਬੜਾ ਕੁਝ ਸਿੱਖਣ ਨੂੰ ਮਿਲਣਾ ਹੈ, ਬੜਾ ਕੁਝ। ਪੋਹ ਦਾ ਮਹੀਨਾ ਤੇ ਹੈ ਹੀ ਸਿੱਖੀ ਸਿਖਾਉਣ ਦਾ ਹੀ ਮਹੀਨਾ ਆ, ਹੋਰ ਕੀ ਆ। ਗੁਰੂ ਨੇ ਸਿਖਾਈ ਸਿੱਖੀ ਸੀ ਵੀ ਇਹ ਸਿੱਖੀ ਇੰਨੀ ਕੀਮਤੀ ਹੈ। ਦੇਖੇ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਤਾ ਹੈ, ਛੱਡਤਾ ਨਾ? ਸਿੱਖ ਵਾਰਤੇ, ਸਾਰਾ ਕੁਝ ਵਾਰਤਾ ਹੈ, ਪਰਿਵਾਰ ਵਾਰਤਾ ਹੈ, ਸਭ ਕੁਝ ਵਾਰਤਾ ਹੈ।
ਸਭ ਕੁਝ।
ਮਾਛੀਵਾੜੇ ਦੇ ਜੰਗਲਾਂ 'ਚ, ਮਾਛੀਵਾੜੇ ਦੇ ਜੰਗਲਾਂ 'ਚ ਆਪ ਪਏ ਨੇ ਕੰਡਿਆਂ ਦੀ ਸੇਜ ਤੇ। ਕੀ ਗਾਉਂਦੇ ਪਏ ਨੇ? ਮਿੱਤਰ ਪਿਆਰੇ ਨੂੰ ਹਾਲ ਤੁਧ ਬਿਨ ਰੋਗ ਰਜਾਈਆਂ ਦਾ।
ਹਾਲ ਮੁਰੀਦਾਂ ਦਾ ਕਹਿਣਾ।
ਉਹ ਤੇਰੇ ਤੋਂ ਬਿਨਾਂ ਆਹ ਰਜਾਈਆਂ ਲੈਣੀਆਂ ਰੋਗ ਨੇ। ਜੇ ਵਾਹਿਗੁਰੂ ਤੂੰ ਨਹੀਂ ਹੈਗਾ ਤੇ ਉੱਤੇ ਰਜਾਈਆਂ ਲੈਣੀਆਂ ਰੋਗ ਨੇ, ਇਹ ਦੁੱਖ ਆ। ਨਾਗ ਨਿਵਾਸਾਂ ਤੇ ਰਹਿਣਾ ਏਦਾਂ ਹੈ ਜਿਵੇਂ ਵੱਡੇ ਵੱਡੇ ਨਾਗਾਂ ਨੇ ਮੈਨੂੰ ਘੇਰਿਆ ਹੋਇਆ।
ਸੋ ਇਹ ਇੰਨੀ ਸੁੱਖ ਕੀ ਸਿਖਾਇਆ ਵੀ ਸਿੱਖਾ, ਸਿੱਖੀ ਇੰਨੀ ਕੀਮਤੀ ਏ, ਇੰਨੀ ਕੀਮਤੀ ਏ, ਇਹਦੇ ਤੋਂ ਅਨੰਦਪੁਰ ਸਾਹਿਬ ਵਾਰਿਆ ਜਾ ਸਕਦਾ ਹੈ। ਸਿੱਖਾ, ਸਿੱਖੀ ਇੰਨੀ ਕੀਮਤੀ ਏ, ਇੱਥੋਂ ਪੁੱਤਰ ਵਾਰੇ ਜਾ ਸਕਦੇ ਨੇ, ਇੱਥੋਂ ਸਿੱਖ ਵਾਰੇ ਜਾ ਸਕਦੇ ਨੇ, ਇੱਥੋਂ ਮਾਲ ਧਨ ਅਸਬਾਬ, ਜੋ ਖੁਸ਼ੀਆਂ, ਜੋ ਆਨੰਦ, ਜੋ ਸਭ ਕੁਝ ਵਾਰਿਆ ਸਕਦਾ ਹੈ, ਪਰ ਸਿੱਖੀ ਇੰਨੀ ਕੀਮਤੀ ਏ, ਇਹ ਨਹੀਂ ਛੱਡੀ ਜਾ ਸਕਦੀ। ਇਹ ਸਿੱਖਣੀ ਦ੍ਰਿੜਤਾ। ਇਹ ਸਿੱਖੀ ਦੀ ਕੀਮਤ ਪਤਾ ਲੱਗਦੀ ਹੈ ਜਦੋਂ ਅਨੰਦਪੁਰ ਸਾਹਿਬ ਤੋਂ ਤੁਰਦੇ ਆ ਨਾ ਉਸ ਰਸਤੇ ਤੇ, ਤੇ ਤੁਰਦੇ ਤੁਰਦੇ, ਤੁਰਦੇ ਤੁਰਦੇ ਇੱਧਰ ਜਿਹੜੇ ਵੀ ਰਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਨੇ ਮਾਰਗ ਤੇ, ਜਾਂ ਜਿੱਧਰ ਛੋਟੇ ਸਾਹਿਬਜ਼ਾਦੇ ਗਏ ਨੇ, ਉਹ ਕੁੰਮੇ ਮਾਛੀ ਦੇ, ਫਿਰ ਮੋਰਿੰਡੇ ਤੇ ਫਿਰ ਗੰਗੂ ਦੇ ਘਰ ਤੇ ਫਿਰ ਆ ਗਏ ਇੱਥੇ ਠੰਡੇ ਬੁਰਜ 'ਚ ਤੇ ਫਿਰ ਉਹਦੀ ਵਜੀਦੇ ਦੀ ਕਚਹਿਰੀ 'ਚ। ਉਹ ਸਾਰੀ ਚੀਜ਼ ਇਹੋ ਹੀ ਸਿਖਾਉਂਦੀ ਹੈ ਵੀ ਸਿੱਖੀ ਤੇ ਦ੍ਰਿੜਤਾ ਤੇ ਪਹਿਰਾ ਕਿਵੇਂ ਦੇਣਾ ਸਿੱਖੀ 'ਚ। ਤੁਸੀਂ ਕਿਵੇਂ ਇੰਨੇ ਵਿਖੜੇ ਹਾਲਾਤਾਂ 'ਚ ਵੀ ਕਿਵੇਂ ਤੁਸੀਂ ਕਾਇਮ ਰਹਿਣਾ ਆਪਣੇ ਅਕੀਦੇ ਤੇ, ਕਿਵੇਂ ਤੁਸੀਂ ਆਪਣਾ ਆਖਰੀ ਸਵਾਸਾਂ ਨਾਲ, ਮਤਲਬ ਸਿਰ ਨਾਲੋਂ ਵੀ ਸਿੱਖੀ ਪਿਆਰੀ ਆ, ਜਾਨ ਨਾਲੋਂ ਵੀ ਸਿੱਖੀ ਪਿਆਰੀ ਆ। ਇਹੀ ਸਿੱਖ। ਹੋਰ ਬਾਕੀ ਜਿੰਨਾ ਮਰਜ਼ੀ ਜੋ ਮਰਜ਼ੀ ਬੋਲੀ ਜਾਓ, ਨਹੀਂ, ਬਸ ਸਿੱਖੀ ਪਿਆਰੀ ਹੈ, ਬਾਕੀ ਕੁਛ ਵੀ ਪਿਆਰਾ ਨਹੀਂ। ਸਿੱਖੀ ਪਿਆਰੀ ਜੇ ਹੈਗੀ ਹੈ, ਜਿਹਦੇ ਕੋਲ ਹੈਗੀ ਹੈ, ਉਹ ਬਸ ਗੁਰੂ ਦਾ ਪਿਆਰਾ ਆ। ਜਿਹੜਾ ਮੇਰੇ ਵਰਗਾ ਵਿਚਾਰਾ ਗੱਲਾਂ ਹੀ ਕਰਦਾ ਪਿਆ, ਗੱਲਾਂ ਕਰੀ ਜਾਵੇ, ਗੱਲੀਂ ਜੋਗ ਨਾ ਹੋਈ, ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਨਹੀਂ, ਗੱਲਾਂ ਕਰਨ ਵਾਲੇ ਬਥੇਰੇ ਆ, ਬਥੇਰੇ ਮਿਲਣਗੇ, ਬਥੇਰੇ ਕਰਦੇ ਨੇ ਪਏ ਆ। ਮੈਂ ਹੁਣ ਇੱਕ ਇਹਦੇ ਵਿੱਚ ਹੀ ਸਵਾਲ ਦੇ ਨਾਲ ਹੀ, ਇਹ ਨਵਾਂ ਹੀ ਸਵਾਲ ਹੈ ਤੇ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਰ ਲਿਓ। ਮੈਂ 350 ਸਾਲਾਂ ਮਨਾਉਂਦੇ ਸੀ ਪਏ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਗੁਰਪੁਰਬ। ਅਨੰਦਪੁਰ ਸਾਹਿਬ ਜਿੱਥੇ ਗੁਰਦੁਆਰਾ ਸ਼ਹੀਦ ਗੰਜ ਹੈ, ਜਿੱਥੇ ਮਹਾਰਾਜ ਦੇ ਸ਼ਹੀਦ ਦਾ ਸੰਸਕਾਰ ਹੋਇਆ ਸੀ, ਉੱਥੇ ਵੀ ਦੀਵਾਨ ਲੱਗੇ ਸੀ। ਉੱਥੇ ਜਿਹੜੇ ਜਾਂਦੇ ਸੀ ਪਏ, ਉੱਥੇ ਜਿੰਨੇ ਵੀ ਗਏ, ਪਤਾ ਨਹੀਂ ਜਿਹਨੂੰ ਵੀ ਕਹਿੰਦੇ ਸੀ ਫਲਾਣਾ ਸੰਤ ਬਾਬਾ ਫਲਾਣਾ ਸਿੰਘ ਜੀ, ਮੈਂ ਕਿਸੇ ਦਾ ਨਾਂ ਤਾਂ ਨਹੀਂ ਲੈ ਰਿਹਾ, ਮੈਨੂੰ ਯਾਦ ਵੀ ਨਹੀਂ। ਉਹ ਕਹਿੰਦੇ ਸੰਤ ਬਾਬਾ ਫਲਾਣਾ ਸਿੰਘ ਜੀ, ਇਹਨਾਂ ਦਾ ਸਤਿਕਾਰ ਕਰਨਾ ਹੈ, ਸੰਤ ਬਾਬਾ ਫਲਾਣਾ ਸਿੰਘ ਜੀ, ਇਹਨਾਂ ਦਾ ਸਤਿਕਾਰ ਕਰਨਾ ਹੈ। ਮੈਂ ਇੱਥੇ ਬੈਠਾ ਮੰਜੀ ਤੇ ਟੈਲੀਵਿਜ਼ਨ ਦੇਖਦਾ ਸੀ ਤੇ ਉੱਥੇ ਮੈਂ ਉਹ ਪ੍ਰੋਗਰਾਮ ਦੇਖ ਰਿਹਾ ਸੀ।
ਧਰਮ ਸੰਮੇਲਨ ਹੋਇਆ ਸੀ ਜਿਹੜਾ ਉੱਥੇ।
ਧਰਮ ਸੰਮੇਲਨ ਕਹਿ ਲਓ, ਜੋ ਮਰਜ਼ੀ, ਉੱਥੇ ਕੀਰਤਨ ਹੁੰਦਾ ਸੀ, ਜੋ ਵੀ ਹੈ, ਜੋ ਵੀ ਜਾਂਦੇ ਸੀ, ਉਹਨਾਂ ਦੇ ਗਲ 'ਚ ਸਰੋਪੇ ਪਾਉਂਦੇ ਸੀ।
ਸਰੋਪੇ ਪੈ ਜਾਂਦੇ।
ਉਹ ਬੜੇ ਖੁਸ਼ ਹੋ ਕੇ ਸਰੋਪੇ ਪਵਾਉਂਦੇ ਸੀ। ਜਿਨ੍ਹਾਂ ਦਾ ਸਮਾਗਮ ਹੋ ਰਿਹਾ ਹੈ, ਜੇ ਤੁਸੀਂ ਉਹ ਨੇ ਭਾਈ, ਭਾਈ ਮੱਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹ ਭਾਈ ਨੇ। ਜਿਹੜੇ ਉੱਥੇ ਜਾ ਰਹੇ ਨੇ, ਉਹ ਸੰਤ ਬਾਬੇ ਨੇ। ਕੀ ਦੇਣ ਹੈ ਤੁਹਾਡੀ ਸਮਾਜ ਨੂੰ ਵੀ? ਕੀ ਕਰਨੀ ਹੈ ਤੁਹਾਡੀ ਭਾਈ ਮੱਤੀ ਦਾਸ ਵਰਗੀ? ਫਿਰ ਭਾਈ ਮੱਤੀ ਦਾਸ ਸੰਤ ਬਾਬਾ ਕਿਉਂ ਨਹੀਂ? ਭਾਈ ਸਤੀ ਦਾਸ ਸੰਤ ਬਾਬਾ ਕਿਉਂ ਨਹੀਂ? ਭਾਈ ਦਿਆਲਾ ਜੀ ਕਿਉਂ ਨਹੀਂ ਸੰਤ ਬਾਬਾ? ਕਿਉਂਕਿ ਗੁਰੂ ਨੇ ਬਣਾਇਆ ਹੀ ਭਾਈ ਏ। ਆ ਤੂੰ ਨਾਲ ਕਿਹਨੂੰ, ਆ ਕੀ ਤੂੰ ਨਾਲ ਕਿਹਨੂੰ ਲਈ ਫਿਰਨਾ ਹੈ? ਮਰਦਾਨਾ ਜੀ ਨੂੰ ਕਹਿੰਦੇ ਸੀ, ਮੈਂ ਉਹ ਲਫ਼ਜ਼ ਨਹੀਂ ਬੋਲਦਾ ਹੁੰਦਾ ਜਿਹੜੇ ਲੋਕੀ ਬੋਲਦੇ ਨੇ। ਉਹ ਕਹਿੰਦਾ, "ਇਹ ਤੇ ਮੇਰਾ ਭਰਾ ਏ, ਭਾਈ ਮਰਦਾਨਾ ਏ।" ਗੁਰੂ ਨਾਨਕ ਸਾਹਿਬ ਕਹਿੰਦੇ, "ਮੇਰਾ ਭਾਈ ਏ, ਮੇਰਾ ਭਰਾ ਏ ਮਰਦਾਨਾ ਜੀ।"
ਇਹ ਭਾਈ ਲਹਿਣਾ ਏ, ਮੇਰਾ ਭਰਾ ਏ ਲਹਿਣਾ। ਗੁਰੂ ਨੇ ਕਿਹਾ, ਇਹ ਭਾਈ ਦਇਆ ਸਿੰਘ ਏ, ਮੇਰਾ ਭਰਾ ਏ। ਇਹ ਭਾਈ ਧਰਮ ਸਿੰਘ ਮੇਰਾ ਭਰਾ ਏ। ਗੁਰੂ ਨਹੀਂ ਸੰਤ ਬਾਬਾ ਦਇਆ ਸਿੰਘ ਬਣਾ ਸਕਦਾ? ਗੁਰੂ ਨਹੀਂ ਸੀ ਨਾਂ ਰੱਖ ਸਕਦਾ ਸੰਤ ਬਾਬਾ ਧਰਮ ਸਿੰਘ? ਨਾਲੇ ਸਿੱਖੀ 'ਚ ਤੇ ਮਿਟਣਾ ਏ, ਬਣਨਾ ਨਹੀਂ ਕੁਛ। ਜਿਹੜਾ ਬਣਿਆ ਨਾ, ਉਹ ਫਸ ਗਿਆ। ਕੁਛ ਵੀ ਬਣ ਗਿਆ, ਕੁਛ ਬਣ ਜੇ, ਸੰਤ ਬਾਬਾ ਬਣ ਜੇ, ਕੁਛ ਬਣ ਜੇ, ਜੋ ਮਰਜ਼ੀ ਕੁਛ ਬਣ ਜੇ, ਜਿਹੜਾ ਬਣ ਗਿਆ ਉਹ ਫਸ ਗਿਆ। ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਆਪਸ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨਾ ਆਵੇ। ਸੁਖੀ ਵਸੇ ਮਸਕੀਨੀਆਂ ਆਪਣੇ ਵਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਪਣੇ ਆਪ ਨੂੰ ਵੱਡਾ ਅਖਵਾਣਾ ਕਿੰਨਾ ਕੁ ਪੁੰਨ ਲੱਗੇਗਾ? ਉੱਥੇ ਤੇ ਮਿਟਣਾ ਸੀ ਉਹਦੇ ਕੋਲ ਜਾ ਕੇ, ਉਹਦੇ ਵਿੱਚ ਸਮਾਉਣਾ ਸੀ ਜਾ ਕੇ।
ਕਈ ਤਾਂ ਮੱਥੇ ਵੀ ਟਿਕਾਈ ਜਾਂਦੇ ਉਹਨਾਂ ਦੀ ਹਜ਼ੂਰੀ 'ਚ।
ਆਹ, ਉਹ ਜੋ ਮਰਜ਼ੀ ਕੋਈ ਕਰੀ ਜਾਵੇ, ਪਰ ਜੋ ਗੁਰਬਾਣੀ ਕਹਿ ਰਹੀ ਹੈ ਨਾ, ਆਪ ਮਿਟਾਏ ਮਿਲੀਜੈ। ਆਪਣਾ ਆਪ ਮਿਟਾਏਗਾ, ਜਦ ਤੱਕ ਮੈਂ ਹੈਗਾ ਵਾਂ ਤਦ ਤੱਕ ਰੱਬ ਨਹੀਂ ਹੈਗਾ, ਤੂੰ ਨਹੀਂ ਹੈਗਾ। ਜੇ ਤੂੰ ਬਣਨਾ, ਫਿਰ ਮੈਂ ਮਿਟਣੀ ਪੈਣੀ, ਆਪਣੇ ਆਪ ਨੂੰ ਮਿਟਾਉਣਾ ਪੈਣਾ। ਇਹ ਮਾਰਗ ਹੈਗਾ ਪ੍ਰਮਾਤਮਾ ਨੂੰ ਮਿਲਣ ਦਾ, ਸਿੱਖੀ ਹੋਰ ਕੁਛ ਨਹੀਂ, ਇੱਕੋ ਹੀ ਹੈ। ਵਾਹਿਗੁਰੂ ਜੀ ਨੂੰ ਮਿਲਣਾ ਹੈ ਕਿ ਨਹੀਂ ਮਿਲਣਾ? ਜੀਵਨ ਮਿਲਿਆ ਪ੍ਰਮਾਤਮਾ ਨੂੰ ਮਿਲਣ ਵਾਸਤੇ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰੂ ਸਾਹਿਬ ਕਹਿ ਰਹੇ ਨੇ ਮੈਨੂੰ, ਜਦੋਂ ਮੈਂ ਪੜ੍ਹਾਂਗਾ ਨਾ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਮੈਂ ਤੈਨੂੰ ਕਹਾਂਗਾ ਇਹ ਤੇਰੀ ਬਰੀਆ। ਨਹੀਂ, ਪੜ੍ਹਨਾ ਇਦਾਂ ਸੀ ਵੀ ਜਿਵੇਂ ਗੁਰੂ ਅਰਜਨ ਦੇਵ ਜੀ ਮੈਨੂੰ ਕਹਿ ਰਹੇ ਨੇ ਵੀ ਭਾਈ ਗੋਬਿੰਦ ਮਿਲਣ ਨੂੰ ਇਹ ਤੇਰੀ ਵਾਰੀ ਹੈ, ਦੇਖ ਤੂੰ ਇਹਨੂੰ ਸਫਲ ਕਰ ਰਿਹਾ ਹੈ, ਮਿਲਣ ਲਈ ਕੋਈ ਯਤਨ ਕਰ ਰਿਹਾ? ਕਰੂੰ ਯਤਨ ਜੇ ਹੋਏ ਮਿਹਰਬਾਨਾ, ਤਾ ਕੋ ਦੇਉ ਜੀਉ ਕੁਰਬਾਨਾ। ਕੋਈ ਥੋੜ੍ਹਾ ਬਹੁਤ ਯਤਨ ਕਰ ਰਿਹਾ ਮੈਂ ਉਹਨੂੰ ਮਿਲਣਾ ਗੋਬਿੰਦ ਨੂੰ, ਕਿ ਪੜ੍ਹ ਕੇ ਲੰਘ ਗਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤਾਂ ਮੈਂ ਜਿਹੜੀ ਗੱਲ ਕਰਾਂ ਵੀ ਉਹ ਜਿਨ੍ਹਾਂ ਨੇ ਇੰਨੀ ਕੁਰਬਾਨੀ ਦਿੱਤੀ, ਜਿਨ੍ਹਾਂ